ਪਿੰਡ ਦੀ ਆਬਾਦੀ ਚਾਰ ਸੌ ਤੇ ਸਕੂਲ ਦੇ ਵਿੱਚ ਬੱਚਾ ਸਿਰਫ ਇੱਕ ਆ। ਇੱਕ ਬੱਚੇ ਦੇ ਲਈ ਮੈਡਮ ਆਉਂਦੀ ਹੈ, ਇੱਕ ਬੱਚੇ ਦੇ ਲਈ ਮਿਡ ਡੇ ਮੀਲ ਬਣਦਾ, ਇੱਕ ਬੱਚੇ ਦੇ ਲਈ ਇਹ ਸਾਰਾ ਤਾਮਝਾਮ। ਸਕੂਲ ਬਹੁਤ ਸੋਹਣਾ ਹੈ, ਇਹਦੇ 'ਚ ਕੋਈ ਅਤਕਥਨੀ ਨਹੀਂ ਹੈਗੀ, ਪਰ ਸਕੂਲ ਨੂੰ ਕਹਿ ਲਓ ਕਿ ਬੱਚਿਆਂ ਦੇ ਮੰਦਭਾਗੇ ਨੇ ਜਾਂ ਸਕੂਲ ਦੇ, ਪਤਾ ਨਹੀਂ ਕਿਉਂ ਇਸ ਸਕੂਲ ਦੇ ਵਿੱਚ ਆਬਾਦੀ ਪਿੰਡ ਦੇ ਵਿੱਚ ਹੋਣ ਦੇ ਬਾਵਜੂਦ ਵੀ ਇਸ ਸਕੂਲ ਦੇ ਵਿੱਚ ਬੱਚੇ ਨਹੀਂ। ਇੱਕ ਬੱਚੇ ਨੂੰ ਪੜ੍ਹਾਉਣਾ ਮਤਲਬ ਟਫ ਤੇ ਹੈ ਵੀ ਤੁਹਾਨੂੰ ਲੱਗਦਾ, ਕਿਉਂਕਿ ਜਦੋਂ ਅਸੀਂ ਕਲਾਸ ਦੇ ਵਿੱਚ ਪੜ੍ਹਾਉਣਾ ਹੁੰਦਾ, ਪਿੱਛੋਂ ਆਵਾਜ਼ਾਂ ਆਉਣ, ਸਵਾਲ ਨਵੇਂ ਨਵੇਂ ਪੁੱਛੇ ਜਾਣ, ਦਿਲ ਕਰਦਾ ਵੀ ਹੋਰ ਪੜ੍ਹਾਈਏ, ਪਰ ਜਦੋਂ ਇੱਕ ਬੱਚਾ ਆ ਕਿੰਨਾ ਕੁ ਟਫ ਹੈ ਪਹਿਲਾਂ ਤਾਂ ਇਹ ਤੁਹਾਨੂੰ ਕਿੰਨਾ ਕੁ ਔਖਾ ਲੱਗਦਾ ਆਪ ਨੂੰ?
ਜੀ ਹੈ, ਪੜ੍ਹਨ ਪੜ੍ਹਾਉਣ ਦਾ ਮਾਹੌਲ ਜੀ ਤਾਂ ਹੀ ਬਣਦਾ ਜੀ ਬੱਚੇ ਹੋਣ, ਬੱਚਿਆਂ ਦਾ ਅੱਗੋਂ ਜਵਾਬ ਹੋਵੇ, ਵਧੀਆ ਰਿਪਲਾਈ ਹੋਵੇ ਅਤੇ ਚਹਿਲ ਪਹਿਲ ਹੋਵੇ। ਕਲਾਸ ਵੀ ਤਾਂ ਹੀ ਸੋਹਣੀ ਲੱਗਦੀ ਹੈ ਅਗਰ ਬੱਚਿਆਂ ਦੇ ਨਾਲ ਹੀ ਸੋਹਣੀ ਲੱਗਦੀ ਹੈ ਕਲਾਸ ਵੀ, ਸਕੂਲ ਵੀ। ਅਤੇ ਪਰ ਇੱਥੇ ਇੱਕ ਹੀ ਬੱਚਾ ਜੀ, ਪੜ੍ਹਾਉਂਦੇ ਹਾਂ ਜੀ, ਮਨ ਲਾ ਕੇ ਪੜ੍ਹਾਉਂਦੇ ਹਾਂ ਬੱਚੇ ਨੂੰ ਬਹੁਤ ਵਧੀਆ ਤਰੀਕੇ ਨਾਲ।
ਔਖਾ ਔਖਾ ਤਾਂ ਹੈ ਨਾ
ਜੀ? ਔਖਾ ਤਾਂ ਕੀ ਹੈ, ਡਿਊਟੀ ਹੈ ਸਰਕਾਰ ਵੱਲੋਂ ਦਿੱਤੀ ਹੈ, ਆਪਾਂ ਨੂੰ ਨਿਭਾਉਣੀ ਪਊਗੀ ਜੀ। ਹਾਂਜੀ।
ਅੱਛਾ, ਕਾਰਨ ਕੀ ਹੈ? ਚਾਰ ਸੌ ਤੋਂ ਜ- ਜ਼ਿਆਦਾ ਆਬਾਦੀ ਕਹਿੰਦੇ ਆ ਵੀ ਇਸ ਪਿੰਡ ਦੇ ਵਿੱਚ ਆ, ਬੱਚੇ ਵੀ ਸੁੱਖ ਨਾਲ ਹੈਗੇ ਆ, ਤੇ ਕਾਰਨ ਕੀ ਆ? ਮਤਲਬ ਲੋਕਾਂ ਦਾ ਪ੍ਰਾਈਵੇਟ ਸਕੂਲਾਂ ਵੱਲ ਜ਼ਿਆਦਾ ਰੁਝਾਨ ਆ?
ਹਾਂਜੀ, ਬੱਚ ਵੀ ਜੋ ਪਿੰਡ ਵਾਸੀ ਆ, ਸਭ ਦੇ ਜੋ ਬੱਚੇ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੀ ਲੱਗੇ ਹੋਏ ਆ। ਹਾਂਜੀ, ਮੈਂ ਵਿਜ਼ਿਟ ਕੀਤਾ ਜੀ, ਐਸ ਐਮ ਸੀ ਮੀਟਿੰਗ ਵੀ ਬੁਲਾਈ ਕਈ ਵਾਰ, ਸਰਪੰਚ ਮੈਂਬਰ ਸਾਹਿਬਾਨਾਂ ਨੂੰ ਵੀ ਕਿਹਾ ਗਿਆ ਅਤੇ ਪਰ ਸਭ ਦੇ ਬੱਚੇ ਜਿਹੜੇ ਆ ਪ੍ਰਾਈਵੇਟ ਸਕੂਲ ਦੇ ਵਿੱਚ ਹੀ ਜਾ ਰਹੇ ਆ ਅਤੇ ਕਿਸੇ ਨੇ ਵੀ ਆਪਣਾ ਬੱਚਾ ਸਕੂਲ ਦੇ ਵਿੱਚ ਨਹੀਂ ਲਾਇਆ।
ਕਿੰਨੇ ਕੁ ਬੱਚੇ ਹੋਣਗੇ ਪਰ ਫਿਰ ਵੀ ਜਿਹੜੇ ਪੰ- ਇੱਥੇ ਇਸ ਸਕੂਲ 'ਚ ਪੜ੍ਹ ਸਕਦੇ ਆ, ਜੇ ਤੁਹਾਨੂੰ ਯਾਦ ਹੋਵੇ, ਕਿਉਂਕਿ ਤੁਹਾਡੇ ਨਾਲ ਹੀ ਤਾਂ ਅ, ਆਂਗਣਵਾੜੀ ਸੈਂਟਰ ਆ। ਨੰਬਰ ਹੈ ਦਿਮਾਗ 'ਚ? ਉੱਨੀ ਵੀਹ ਤਾਂ ਹੋਣਗੇ।
ਹਾਂਜੀ ਹਾਂਜੀ, ਟਵੰਟੀ ਥਰਟੀ ਹੋ ਸਕਦੇ ਆ ਅਪਰੋਕਸੀਮੇਟਲੀ। ਹਾਂਜੀ, ਜੋ ਕਿ ਬਾਹਰ ਜਾਂਦੇ ਆ, ਪ੍ਰਾਈਵੇਟ ਸਕੂਲ ਦੇ ਵਿੱਚ ਜਾਂਦੇ ਆ।
ਅੱਛਾ, ਇੱਕ ਇੱਕ ਇਹ ਵੀ ਆ ਕਿ ਇਕੱਲੇ ਬੱਚੇ ਲਈ ਮਿਡ ਡੇ ਮੀਲ ਵੀ ਬਣਦਾ, ਤੁਸੀਂ ਆਉਂਦੇ ਹੋ, ਕਦੇ ਇਹ ਹੁੰਦਾ ਵੀ ਤੁਸੀਂ ਵਰਕ ਫਰੋਮ ਹੋਮ ਦੇ ਲਓ ਜਾਂ ਇੱਦਾਂ ਦੀ ਕੋਈ ਲੀਵਰੇਜ ਹੁੰਦੀ ਹੈ ਤੁਹਾਡੇ ਲਈ ਵੀ ਜਾਂ ਬੱਚੇ ਲਈ ਵੀ?
ਨਹੀਂ ਜੀ, ਬੱਚਾ ਜੋ ਸਕੂਲ ਹੈ ਉਹ ਡੇਲੀ ਖੁੱਲ੍ਹਦਾ ਜਿਵੇਂ ਕਿ ਸਾਰੇ ਸਕੂਲ ਖੁੱਲ੍ਹਦੇ ਆ, ਉਸੇ ਤਰੀਕੇ ਨਾਲ ਹੀ ਜੀ ਡਿਊਟੀ ਮੈਨੂੰ ਵੀ ਦੇਣੀ ਪੈਂਦੀ ਹੈ ਅਤੇ ਬੱਚਾ ਵੀ ਰੈਗੂਲਰਲੀ ਆ ਰਿਹਾ ਲਗਭਗ।
ਅੱਛਾ, ਤੇ ਵੈਸੇ ਇਹ ਇਹ ਬੱਚਿਆਂ ਦੀ ਅ, ਜਿਹੜੇ ਨੰਬਰਸ ਆ, ਕਿਉਂਕਿ ਹੁਣ ਇਹ ਪਾਸ ਆਊਟ ਹੋ ਕੇ ਚਲੇ ਜਾਊਗਾ, ਫਿਰ ਤਾਂ ਤੁਹਾਡੇ ਕੋਲ ਇੱਕ ਵੀ ਨਹੀਂ ਬੱਚਾ ਰਹਿਣਾ। ਤੁਸੀਂ ਇਹਦੇ ਲਈ ਸੋਚਿਆ ਵੀ ਮੈਂ ਕੁਝ ਪਿੰਡ 'ਚ ਵਿਜ਼ਿਟ ਕਰਾਂ ਜਾਂ ਲੋਕਾਂ ਵਾਲਿਆਂ ਨੂੰ ਦੱਸਾਂ ਵੀ ਆ ਵੀ ਇੱਥੇ ਪੜ੍ਹਾਈ, ਕਿਉਂਕਿ ਸਕੂਲ ਇੰਨਾ ਸੋਹਣਾ ਆ, ਮੈਨੂੰ ਲੱਗਦਾ ਇੰਨਾ ਇੰਨਾ ਪ੍ਰਾਈਵੇਟ ਸਕੂਲ ਦੇ ਵਿੱਚ ਕਦੇ ਮੈਂ ਆਰਟ ਗ੍ਰਾਫ ਨਹੀਂ ਦੇਖਿਆ, ਬੋਰਡਸ ਨਹੀਂ ਦੇਖੇ, ਕੰਧਾਂ ਦੇ ਉੱਤੇ ਉਹ ਨਹੀਂ ਦੇਖਿਆ ਸਭ ਕੁਛ। ਤੁਸੀਂ ਲੈ ਕੇ ਆਉਂਦੇ ਹੋ ਪਿੰਡ ਵਾਲਿਆਂ ਨੂੰ ਵੀ ਦੇਖੋ ਤੁਸੀਂ ਇੱਕ ਵਾਰੀ ਵਿਜ਼ਿਟ ਕਰਕੇ?
ਹਾਂਜੀ ਹਾਂਜੀ ਐਸ ਐਮ ਸੀ ਮੀਟਿੰਗ ਬੁਲਾਈ ਗਈ ਸੀ, ਉਹਦੇ ਵਿੱਚ ਪਿੰਡ ਦੇ ਪਿੰਡ ਵਾਸੀਆਂ ਨੂੰ ਵੀ ਮਤਲਬ ਬੁਲਾਇਆ ਗਿਆ ਇੱਥੇ ਅਤੇ ਸਭ ਨੂੰ ਪਤਾ ਹੈ ਜੀ ਪਿੰਡ ਵਿੱਚ ਕਿ ਬੱਚਾ ਇੱਕ ਹੈ ਸਕੂਲ ਦੇ ਵਿੱਚ। ਹਾਂਜੀ, ਸਾਰੀ ਜਾਣਕਾਰੀ ਹੈ ਜੀ ਸਰਪੰਚ ਸਾਹਿਬ ਨੂੰ, ਮੈਂਬਰਾਂ ਨੂੰ ਵੀ, ਪਿੰਡ ਵਾਸੀਆਂ ਨੂੰ ਪਤਾ ਹੈ ਕਿ ਸਕੂਲ ਦੇ ਵਿੱਚ ਇੱਕ ਹੀ ਬੱਤਾ ਹੈ ਬੱਚਾ ਹੈ ਅਤੇ ਮੇਰੇ ਵੱਲੋਂ ਵੀ ਵਿਜ਼ਿਟ ਵੀ ਕੀਤਾ ਗਿਆ ਅਤੇ ਉਹਨਾਂ ਨੂੰ ਕਿਹਾ ਵੀ ਗਿਆ ਕਿ ਸਕੂਲ ਦੇ ਵਿੱਚ ਬੱਚਿਆਂ ਦੀ ਗਿਣਤੀ ਜੋ ਹੈ ਵਧਾਈ ਜਾਵੇ।
ਤੁਸੀਂ ਡੀਓਜ਼ ਲੈਵਲ ਤੱਕ ਕੋਈ ਅ, ਇਹਦੀ ਇਹਦੀ ਐਕਟੀਵਿਟੀ ਹੁੰਦੀ ਹੈ ਵੀ ਜੇ ਡੀਓਜ਼ ਨੂੰ ਲੈਟਰ ਲਿਖੋ ਜਾਂ ਉਹਨਾਂ ਦੀ ਕੋਈ ਟੀਮ ਆਵੇ, ਵਰਕਸ਼ਾਪ ਲਾਵੇ ਪਿੰਡ 'ਚ, ਇੱਦਾਂ ਦਾ ਕੁਝ ਹੁੰਦਾ ਸਿਸਟਮ?
ਹਾਂਜੀ, ਸਾਡੇ ਮਤਲਬ ਇੱਕ ਅੱਠ ਸਕੂਲਾਂ ਦੇ ਵਿੱਚ ਇੱਕ ਸੈਂਟਰ ਹੁੰਦਾ ਜੀ। ਹਾਂਜੀ, ਉਹ ਤੋਂ ਸੀ ਐਸ ਟੀ ਸਾਹਿਬਾਨ ਆਉਂਦੇ ਆ ਜੀ, ਉਹਨਾਂ ਨੂੰ ਪਤਾ ਹੈ ਜੀ ਸਭ ਵੀ ਇਸ ਸਕੂਲ ਦੇ ਵਿੱਚ ਇੱਕ ਹੀ ਹੈ, ਵਿਜ਼ਿਟ ਕਰਦੇ ਰਹਿੰਦੇ ਆ।
ਤੇ ਉਹਨਾਂ ਨੇ ਕਿਹਾ ਨਹੀਂ ਵੀ ਆਪਾਂ ਕੋਈ ਵਰਕਸ਼ਾਪ ਲਾਵਾਂਗੇ, ਆਪਾਂ ਪਿੰਡ ਵਾਲਿਆਂ ਨੂੰ ਸਮਝਾਵਾਂਗੇ, ਉਹਨਾਂ ਤੋਂ ਤੁਹਾਨੂੰ ਕੋਈ ਸ- ਮਤਲਬ ਇੱਦਾਂ ਦਾ ਉਹਨਾਂ ਦੀ ਟੀਮ ਪਹੁੰਚੀ ਹੋਵੇ ਇੱਥੇ?
ਜੀ, ਮੈਨੂੰ ਕਨਵੈਂਸ ਕਰਕੇ ਕਹਿ ਕੇ ਜਾਂਦੇ ਆ ਕਿ ਬੱਚੇ ਵਧਾਓ, ਪਿੰਡ ਵਿੱਚ ਵਿਜ਼ਿਟ ਕਰੋ ਅਤੇ ਮੈਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਅਤੇ ਸਾਰੇ ਪਿੰਡ ਵਾਸੀਆਂ ਨੂੰ ਪਤਾ ਵੀ ਹੈ, ਪਰ ਨਹੀਂ ਕੋਈ ਵੀ ਆਪਦਾ ਬੱਚਾ ਜੋ ਹੈ ਪ੍ਰਾਈਵੇਟ ਸਕੂਲ 'ਚ ਲਾਉਣ ਨੂੰ ਤਿਆਰ ਨਹੀਂ।
ਕਾਰਨ ਕਾਰਨ ਕੀ ਹੈ? ਤੁਹਾਨੂੰ ਦੱਸਦੇ ਹੋਣਗੇ ਵੀ ਤੁਸੀਂ ਜਦੋਂ ਕਹਿੰਦੇ ਹੋਵੋਗੇ, ਬੀਬੀਆਂ ਨਾਲ ਤੁਸੀਂ ਗੱਲ ਕਰਦੇ ਹੋਵੋਗੇ, ਉਹ ਕੀ ਕਹਿੰਦੀਆਂ ਮੂਹਰਿਓਂ?
ਬਸ ਜੀ, ਉਹ ਮਾਨਸਿਕਤਾ ਹੈ ਵੀ ਲੋਕਾਂ ਦੀ ਬਣੀ ਹੋਈ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੜੀ ਵਧੀਆ ਜੋ ਹੈ ਪੜ੍ਹਾਈ ਹੁੰਦੀ ਹੈ, ਪਰ ਅੱਜ ਦੇ ਸਮੇਂ ਦੇ ਵਿੱਚ ਜੋ ਸਰਕਾਰੀ ਸਕੂਲਾਂ ਦੇ ਵਿੱਚ ਮਤਲਬ ਬਹੁਤ ਵਧੀਆ ਸਟੱਡੀ ਹੁੰਦੀ ਹੈ।
ਅੱਛਾ, ਮੈਂ ਮੈਨੂੰ ਪਤਾ, ਮੈਂ ਕਿਉਂਕਿ ਆਪਣਾ ਨਾ ਕੈਮਰੇ 'ਤੇ ਵੀ ਗੱਲ ਕਹਿਣ ਡਿਆ ਸੀ ਵੀ ਜਿੰਨੇ ਵੈਲ ਕੁਆਲੀਫਾਈਡ ਸਰਕਾਰੀ ਸਕੂਲ ਦੇ ਟੀਚਰ ਆ, ਉਹ ਮੈਨੂੰ ਲੱਗਦਾ ਨਹੀਂ ਵੀ ਪ੍ਰਾਈਵੇਟ ਸਕੂਲ ਦੇ ਕਦੇ ਟੀਚਰ ਹੋਣਗੇ। ਤੁਸੀਂ ਆਪਣੀ ਕੁਆਲੀਫਿਕੇਸ਼ਨ ਪਲੀਜ਼ ਦੱਸ ਸਕਦੇ ਹੋ?
ਜੀ, ਮੈਂ ਐਮ ਏ ਪੰਜਾਬੀ ਹਾਂ ਅਤੇ ਈ ਟੀ ਟੀ ਜੋ ਜੇ ਡੀ ਐਡ ਜਿਹੜੀ ਮੇਰੀ ਕੀਤੀ ਹੋਈ ਹੈ ਅਤੇ ਮੇਰੇ ਜੋ ਐਚ ਟੈਟ ਜੋ ਹਰਿਆਣੇ ਦੇ ਵਿੱਚ ਹੁੰਦਾ ਚਾਰ ਵਾਰੀ ਕਲੀਅਰ ਹੈ, ਸੀ ਟੈਟ ਕਲੀਅਰ ਹੈ ਮੇਰਾ ਅਤੇ ਪੀ ਟੈਟ ਕਲੀਅਰ ਸੀ ਜੀ, ਤਾਂ ਹੀ ਲੱਗੇ ਹਾਂ, ਰੀਟ ਵੀ ਕਲੀਅਰ ਹੈ ਮੇਰਾ। ਹਾਂਜੀ, ਸਾਰੇ ਟੈਸਟ ਮੇਰੇ ਕੁਆਲੀਫਾਈਡ ਹੈ ਅਤੇ ਇੱਥੇ ਮੈਂ ਅਠਾਰਾਂ ਮਈ ਨੂੰ ਜੁਆਇਨ ਕੀਤਾ ਜੀ, ਮੈਂ ਹੁਣ ਨਵੀਂ ਲੱਗੀ ਹਾਂ ਇੱਥੇ। ਹਾਂਜੀ।
ਵੈਸੇ ਤੁਸੀਂ ਇੰਨੇ ਕਦੀ ਪ੍ਰਾਈਵੇਟ ਸਕੂਲ ਵਾਲਿਆਂ ਤੋਂ ਪੁੱਛ ਕੇ ਦੱਸਿਓ ਵੀ ਉਹਨਾਂ ਦਾ ਟੈਸਟ ਕਿਹੜਾ ਕਲੀਅਰ ਆ, ਉਹਨਾਂ ਨੇ ਕਦੇ ਇੰਨੇ ਵਾਰੀ ਚਾਰ ਵਾਰੀ ਕੋਈ ਅ, ਜਿਹੜਾ ਕੰਪੀਟੀਟਿਵ ਕਲੀਅਰ ਕੀਤਾ। ਇਹ ਸੌਖੀ ਚੀਜ਼ ਨਹੀਂ ਹੈ ਕਿ ਸੀ ਟੈਟ ਕਲੀਅਰ ਕਰਨਾ ਜਾਂ ਪੀ ਟੈਟ ਕਲੀਅਰ ਕਰਨਾ ਜਾਂ ਹਰਿਆਣੇ ਵਾਲਾ ਜੇ ਆਪਾਂ ਕਹਿ ਲਈਏ ਵੀ ਰੀਟ ਕਰਨ, ਐਸ ਟੈਟ ਹੈ ਉਹਨਾਂ ਦਾ, ਐਸ ਟੈਟ ਕਲੀਅਰ ਕਰਨਾ। ਪਰ ਫਿਰ ਵੀ ਸਾਨੂੰ ਲੱਗਦਾ ਪਤਾ ਨਹੀਂ ਕਾਹਤੋਂ ਪ੍ਰਾਈਵੇਟ, ਕਿਉਂਕਿ ਅਸੀਂ ਉਹਨਾਂ ਦੀ ਚਕਾ 'ਚ ਆਉਂਦਾ। ਮੈਂ ਮੈਨੂੰ ਲੱਗਦਾ ਮੈਂ ਵੀ ਗੱਲ ਆ ਨਾ ਵੀ ਪੰਜਾਬੀ ਸ਼ਾਇਦ ਉਸ ਦੁਕਾਨ 'ਚ ਵੜਦੇ ਜਿੱਥੇ ਰਸ਼ ਹੁੰਦਾ।
ਹਾਂਜੀ, ਬਿਲਕੁਲ ਜੀ। ਹਾਂਜੀ, ਮੈਂ ਵੀ ਜੀ ਪ੍ਰਾਈਵੇਟ ਸਕੂਲ 'ਚ ਅੱਠ ਸਾਲ ਪਹਿਲਾਂ ਪੜ੍ਹਾ ਕੇ ਆਈ ਹਾਂ ਜੀ। ਅੱਠ ਸਾਲ ਪਹਿਲਾਂ ਮੈਂ ਪ੍ਰਾਈਵੇਟ ਸਕੂਲ ਦੇ ਵਿੱਚ ਟੀਚ ਕਰਿਆ, ਉਸ ਤੋਂ ਬਾਅਦ ਜੀ ਹੁਣ ਮੈਂ ਇੱਥੇ ਜੁਆਇਨ ਕੀਤਾ ਜੀ।
ਤੁਸੀਂ ਅੰਦਾਜ਼ਾ ਲਾ ਲਓ, ਕਿਉਂਕਿ ਤੁਹਾਡੇ ਸਾਹਮਣੇ ਸਾਰੀਆਂ ਚੀਜ਼ਾਂ ਆ। ਮੇਰਾ ਮਤਲਬ ਇੱਥੇ ਆਉਣ ਦਾ ਸਾਡਾ ਮਕਸਦ ਇਹ ਨਹੀਂ ਹੈਗਾ ਵੀ ਅਸੀਂ ਇੱਕ ਬੱਚਾ ਆ, ਫਲਾਨਾ ਆ, ਢਮਕਾਨਾ, ਸਿਰਫ ਇਹ ਦੱਸਣਾ ਵੀ ਇੱਥੋਂ ਨਾਲੇ ਵੈਲ ਕੁਆਲੀਫਾਈਡ ਟੀਚਰ ਕੋਈ ਨਹੀਂ ਹੈਗਾ। ਇਹ ਗਰੰਟੀ ਸਾਡੀ ਹੈ ਇੱਥੇ ਬੈਠ ਕੇ, ਕਿਉਂਕਿ ਤੁਸੀਂ ਦੇਖਿਆ ਵੀ ਇੰਨੇ ਟੈਟ ਕਲੀਅਰ ਕਦੇ ਪ੍ਰਾਈਵੇਟ ਸਕੂਲ 'ਚ ਨਹੀਂ ਮਿਲਣਗੇ ਤੁਹਾਨੂੰ। ਤੇ ਫਿਰ ਜੇ ਤੁਸੀਂ ਕਹਿੰਦੇ ਹੋ ਵੀ ਫਲਾਨ ਉੱਥੇ ਪੜ੍ਹਾਈ ਨਹੀਂ ਹੋ ਸਕਦੀ, ਫਿਰ ਤੁਸੀਂ ਅੰਦਾਜ਼ਾ ਲਾ ਲਓ।